ਹੋ ਰਹੀ ਹੈ ਤਿਆਰੀ ਗੋਭੀ ਆਲੂ ਬਣਾਉਣ ਦੀ ਜਾਂ ਆਲੂ ਗੋਭੀ। ਇਹਦੇ ਲਈ ਲਸਣ, ਪਿਆਜ਼, ਅਦਰਕ, ਗੋਭੀ ਧੋ ਕੇ ਰੱਖ ਲਈ ਹੈ, ਟਮਾਟਰ ਧੋ ਕੇ ਰੱਖ ਲਏ ਹੈ, ਤਾਂ ਸਭ ਕੁਝ ਰੈਡੀ ਕਰ ਲਿਆ। ਆਲੂ ਵੀ ਧੋ ਲਏ ਆ ਚੰਗੇ ਖੁੱਲ੍ਹੇ ਪਾਣੀ 'ਚ ਤਾਂ ਕਿ ਮਿੱਟੀ ਨਾ ਰਹੇ। ਥੋੜ੍ਹੀ ਜਿਹੀ ਵੀ ਕਿਰਕ ਰਹਿ ਜਾਂਦੀ ਹੈ ਤਾਂ ਸਬਜ਼ੀ ਦਾ ਮਜ਼ਾ ਹੀ ਖਰਾਬ ਹੋ ਜਾਂਦਾ ਹੈ। ਕੜਾਹੀ 'ਚ ਥੋੜ੍ਹਾ ਪਾਣੀ ਹੈ ਤਾਂ ਇਹਨੂੰ ਗਰਮ ਉਹ 'ਤੇ ਰੱਖ ਕੇ ਗੈਸ 'ਤੇ ਪਾਣੀ ਸੁੱਕਣ ਦਿਓ। ਉਹ ਤੋਂ ਬਾਅਦ ਇਹ ਤੇਲ ਪਾਵਾਂਗੇ। ਇੰਨੇ ਨੂੰ ਆਪਾਂ ਆਲੂ ਕੱਟ ਲੈਂਦੇ ਹਾਂ। ਅਤੇ ਹੁਣ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਗਰਮ ਹੋਣ ਤੋਂ ਬਾਅਦ, ਤੇਲ ਗਰਮ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਹਿੰਗ। ਹਿੰਗ ਤੁਹਾਡੀ ਆਪਣੀ ਚੋਇਸ 'ਤੇ ਤੁਸੀਂ ਪਾਣੀ ਕਿ ਨਹੀਂ ਪਾਣੀ। ਉਸ ਤੋਂ ਬਾਅਦ ਜੀਰਾ। ਜੀਰਾ ਇਸ ਤੋਂ ਪਹਿਲਾਂ ਕਿ ਥੋੜ੍ਹਾ ਜ਼ਿਆਦਾ ਗਰਮ, ਮਤਲਬ ਕਿ ਸੜੇ ਨਾ, ਤਾਂ ਲਸਣ, ਪਿਆਜ਼, ਅਦਰਕ ਜਿਹੜੇ ਤੁਸੀਂ ਕੱਟ ਕੇ ਰੱਖੇ ਹੋਏ ਸੀਗੇ ਉਹ ਪਾ ਦਿਓ ਅਤੇ ਨਾਲ ਦੀ ਨਾਲ ਆਪਾਂ ਚਮਚਾ ਚਲਾਈ ਜਾਣਾ ਹੈ ਤਾਂ ਕਿ ਪਿਆਜ਼ ਲਸਣ ਸੜਨ ਨਾ। ਤਾਂ ਇਹਨਾਂ ਨੂੰ ਹੁਣ ਦੇਖੋ, ਜਦ ਤੱਕ ਗੋਲਡਨ ਬਰਾਊਨ ਨਹੀਂ ਹੋ ਜਾਂਦੇ ਉਦੋਂ ਤੱਕ ਪਕਾਉਣਾ ਹੈ। ਆਹ ਦੇਖੋ, ਹੁਣ ਇਹਦਾ ਰੰਗ ਕੀ ਹੈ, ਗੋਲਡਨ ਬਰਾਊਨ ਹੋ ਗਿਆ ਹੈ। ਤਾਂ ਇਸ ਤੋਂ ਬਾਅਦ ਕੀ ਆਪਾਂ ਟਮਾਟਰ ਪਾਵਾਂਗੇ। ਟਮਾਟਰ ਤਿੰਨ ਤੋਂ ਚਾਰ, ਆਪਣੀ ਸਬਜ਼ੀ ਦੇ ਹਿਸਾਬ ਨਾਲ ਹੈ। ਅਗਰ ਜ਼ਿਆਦਾ ਸਬਜ਼ੀ ਬਣਾ ਰਹੇ ਹੋ ਤਾਂ ਪੰਜ ਟਮਾਟਰ, ਜਿੱਦਾਂ ਹੁਣ ਛੇ ਜਣਿਆਂ ਲਈ ਬਣ ਰਹੀ ਹੈ ਤਾਂ ਅਸੀਂ ਚਾਰ ਪੰਜ ਟਮਾਟਰ ਪਾਏ ਹੈ। ਉਸ ਤੋਂ ਬਾਅਦ ਟਮਾਟਰ ਨੂੰ ਹੁਣ ਕੀ ਹੈ, ਇਹਦੇ ਨਾਲ ਮਿਕਸ ਕਰਕੇ ਲਸਣ, ਪਿਆਜ਼, ਅਦਰਕ ਦੇ ਨਾਲ ਆਪਣੇ ਮਿਰਚਾਂ, ਹਲਦੀ ਅਤੇ ਨੂਣ। ਸੁੱਕੀ ਸਬਜ਼ੀ 'ਚ ਥੋੜ੍ਹਾ ਜਿਹਾ ਤੇਜ਼ ਹੀ, ਕਿਉਂਕਿ ਇਹਦੇ ਵਿੱਚ ਆਪਾਂ ਦੁਬਾਰਾ ਨੂਣ ਨਹੀਂ ਪਾ ਸਕਦੇ, ਤਾਂ ਨੂਣ ਥੋੜ੍ਹਾ ਜਿਹਾ ਆਮ ਜਿੰਨਾ ਕੁ ਤੁਸੀਂ ਪਾਉਂਦੇ ਹੋ ਸਧਾਰਨ ਤੌਰ 'ਤੇ, ਉਸ ਨਾਲੋਂ ਥੋੜ੍ਹਾ ਜਿਹਾ ਤੇਜ਼ ਹੀ ਰੱਖੋ। ਤਾਂ ਹੁਣ ਇਹ ਆਪਣਾ ਮਸਾਲਾ ਤਿਆਰ ਹੋ ਰਿਹਾ ਹੈ। ਇਹਨੂੰ ਟਮਾਟਰ ਨੂੰ ਚੰਗੀ ਤਰ੍ਹਾਂ ਰਲਾ ਕੇ ਤਾਂ ਕਿ ਨੂਣ ਮਿਰਚ ਇੱਕਦਮ ਮਿਲ ਜੇ। ਤਾਂ ਇਹਦੇ ਵਿੱਚ ਹੁਣ ਤੁਸੀਂ ਪਾਣੀ ਪਾਉਣਾ ਹੈ। ਪਾਣੀ ਜ਼ਿਆਦਾ ਨਹੀਂ ਪਾਉਣਾ, ਅੱਧੀ ਕੁ ਕੌਲੀ ਲਾ ਲਓ ਤੁਸੀਂ। ਬਸ ਇਹ ਟਮਾਟਰ ਗਲਾਣੇ ਹੁੰਦੇ ਆ, ਇਹਦੇ ਲਈ ਆਪਾਂ ਪਾਣੀ ਪਾਉਂਦੇ ਹਾਂ। ਤਾਂ ਹੁਣ ਇਹ ਫੇਰ ਕੜਛੀ ਨਾਲ ਹਿਲਾ ਕੇ, ਆਹ ਦੇਖੋ, ਅਤੇ ਹੁਣ ਥੋੜ੍ਹੀ ਦੇਰ ਬਾਅਦ, ਪੰਦਰਾਂ ਕੁ ਮਿੰਟ ਬਾਅਦ ਤੁਹਾਡਾ ਮਸਾਲਾ ਤਿਆਰ ਹੈ। ਮਸਾਲਾ ਕੀ ਹੈ, ਜਦ ਤੇਲ ਛੱਡ ਦਿੰਦਾ ਤਾਂ ਸਮਝ ਲਓ ਕਿ ਉਹ ਹੁਣ ਤਿਆਰ ਹੈ। ਆਹ ਦੇਖੋ, ਹੁਣ ਆਪਣਾ ਮਸਾਲਾ ਐਨ ਵਧੀਆ। ਹੁਣ ਇਹਦੇ ਵਿੱਚ ਪਹਿਲਾਂ ਪਾਵਾਂਗੇ ਆਪਾਂ ਆਲੂ। ਆਲੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਆਹ ਦੇਖੋ, ਅਤੇ ਇਸ ਤੋਂ ਬਾਅਦ ਪਾਵਾਂਗੇ ਆਪਾਂ ਗੋਭੀ। ਹੁਣ ਗੋਭੀ ਦਾ ਪਾਣੀ ਦਾ ਸਾਰਾ ਨਿਕਲ ਗਿਆ, ਤਾਂ ਗੋਭੀ ਨੂੰ ਹੁਣ ਪਾ ਲਓ ਅਤੇ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਰਲਾਉਣਾ ਹੈ ਤਾਂ ਕਿ ਸਾਰਾ ਮਸਾਲਾ ਪੂਰੀ ਸਬਜ਼ੀ ਵਿੱਚ ਰਲ ਜਾਵੇ। ਹੁਣ ਕੀ ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਰਹੇ ਹਾਂ, ਤਾਂ ਪਾਣੀ ਦੀ ਲੋੜ ਨਹੀਂ ਹੈ। ਤੁਸੀਂ ਰਲਾ ਕੇ, ਕਿਉਂਕਿ ਗੋਭੀ 'ਚ ਆਪਣਾ ਹੀ ਪਾਣੀ ਹੁੰਦਾ ਹੈ, ਇਹਨੂੰ ਸਿਮ 'ਤੇ ਰੱਖ ਦਿਓ। ਰਲਾਉਣਾ ਚੰਗੀ ਤਰ੍ਹਾਂ ਮਸਾਲਾ, ਕੋਈ ਵੀ ਹਿੱਸਾ ਰਹਿ ਗਿਆ ਤਾਂ ਉਹ 'ਚ ਗੋਭੀ ਦਾ ਟੇਸਟ ਹੀ ਨਹੀਂ ਆਏਗਾ। ਤਾਂ ਹੁਣ ਇਹਨੂੰ ਪੰਦਰਾਂ ਵੀਹ ਮਿੰਟ ਵਿੱਚ ਤੁਹਾਡੀ ਸਿਮ 'ਤੇ ਰੱਖ ਕੇ ਸਬਜ਼ੀ ਤਿਆਰ ਹੈ।